ਸਤਿ ਸ੍ਰੀ ਅਕਾਲ ਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਰੋਜ਼ਪੁਰ ਦੀ ਇੱਕ ਵੀਡੀਓ ਵਾਇਰਲ ਹੋਈ ਹੈ। ਸਾਡਾ ਮਕਸਦ ਹੈ ਜਿਹੜਾ ਉਹ ਵੀ ਖਸਖਸ ਦੀ ਖੇਤੀ ਨੂੰ ਪ੍ਰਫੁੱਲਤ ਕਰਨਾ ਸੀ। ਅਫੀਮ ਪੋਸਤ ਦੇ ਠੇਕੇ ਖੁੱਲ੍ਹ ਜਾਂਦੇ ਤੇ ਜਿਹੜੇ ਵਰਤਣ ਵਾਲੇ ਦੋਸਤ ਹੈ ਉਹਨਾਂ ਦੀਆਂ ਜੇਬਾਂ ਦਾ ਬੋਝ ਘੱਟ ਸਕਦਾ ਸੀਗਾ, ਮਾਰੂ ਨਸ਼ਿਆਂ ਤੋਂ ਲੋਕ ਰਹਿਤ ਹੋ ਸਕਦੇ ਸੀਗੇ। ਤੇ ਪਰ ਕਈ ਵਾਰ ਪਤਾ ਜਦੋਂ ਕੋਈ ਮਾਹੌਲ ਉਹੋ ਜਿਹਾ ਹੁੰਦਾ ਤੇ ਗੱਲਾਂ ਹੋਰ ਪਾਸੇ ਚੱਲ ਪੈਂਦੀਆਂ ਕਰਕੇ ਉਹਦੀਆਂ ਵੀਡੀਓ ਬਣ ਜਾਂਦੀਆਂ। ਇੱਕ ਬਾਈ ਰੌਲਾ ਪਾਈ ਜਾਂਦਾ, ਕਹਿੰਦਾ ਇਹਨਾਂ ਲੋਕਾਂ ਦੇ ਕੋਲੇ ਰਿਵਾਲਵਰ ਵੀ ਰੱਖੇ ਹੋਏ ਆ, ਚਿੱਟਾ ਵੇਚਦੇ ਆ, ਪੁਲਿਸ ਨੂੰ ਕਿਤੇ ਲੱਖ ਦੇਤਾ, ਕਦੇ ਦੋ ਲੱਖ ਰੁਪਈਆ ਦੇਤਾ। ਤੇ ਬਾਈ ਫਿਰ ਤੁਸੀਂ ਆਪ ਸੋਚੋ ਕਿ ਇਹ ਸਰਕਾਰਾਂ ਬੇਈਮਾਨ ਨਹੀਂ? ਮੈਂ ਬਹੁਤ ਵੀਡੀਓ ਪਾ ਚੁੱਕਾ ਕਿ ਸਰਕਾਰਾਂ ਹੀ ਬੇਈਮਾਨ ਹੈ, ਬੇਈਮਾਨ ਜਿਨ੍ਹਾਂ ਦਾ ਕੋਈ ਦੀਨਮਾਨ ਨਹੀਂ ਹੁੰਦਾ। ਕੁਰਸੀ ਦੀ ਖਾਤਰ, ਪੈਸੇ ਦੀ ਖਾਤਰ ਇਹ ਜੋ ਮਰਜ਼ੀ ਕਰ ਸਕਦੇ ਆ। ਪਿਛਲੀ ਵੀਡੀਓ ਦੇ ਵਿੱਚ ਮੈਂ ਇੱਕ ਗੱਲ ਕੀਤੀ ਸੀ ਕਿ ਨੌਜਵਾਨ, ਜੇਕਰ ਪੰਜਾਬ ਦੇ ਲੋਕ, ਪੰਜਾਬ ਦੇ ਨੌਜਵਾਨ ਸਾਥ ਦੇਣ ਤਾਂ ਪੋਸਤ ਤੇ ਅਫੀਮ ਪੰਜਾਬ ਦੇ ਵਿੱਚ ਲਾਗੂ ਵੀ ਹੋਣਗੇ, ਇਹਨਾਂ ਨੂੰ ਕੋਈ ਫੜੂਗਾ ਨਹੀਂ, ਤੇ ਜਿਹੜਾ ਚਿੱਟਾ ਹੈ ਚਿੱਟਾ ਵੀ ਬੰਦ ਹੋਊਗਾ। ਪਰ ਕਾਰਨ ਪਤਾ ਕੀ ਆ ਦੋਸਤੋ, ਬਹੁਤ ਸਾਰੇ ਲੋਕ, ਮੈਂ ਕਈ ਵਾਰ ਇਹ ਗੱਲ ਕਰ ਚੁੱਕਿਆ ਕਿ ਪੜ੍ਹਦਾ ਜਿਹੜਾ ਪੜ੍ਹਦਾ ਨਾ ਲੋਕ ਇਹ ਚੀਜ਼ ਬਦਨਾਮ ਕਰਤੀ। ਜਿਵੇਂ ਕਿ ਕਹਿੰਦੇ ਅਮਲੀ ਆ ਯਾਰ, ਪੋਸਤ ਖਾਣ ਵਾਲੇ ਨੂੰ ਅਮਲੀ ਕਹਿ ਦਿੰਦੇ ਆ, ਹਨਾ। ਤੇ ਮੈਂ ਤੁਹਾਨੂੰ ਇੱਕ ਗੱਲ ਸਮਝਾ ਦਿਆਂ ਦੋਸਤੋ, ਅਮਲ ਤਾਂ ਕਿਸੇ ਚੀਜ਼ ਤੇ ਅਮਲ ਕਰਨ ਨੂੰ ਅਮਲ ਕਿਹਾ ਜਾਂਦਾ, ਉਹ ਅਮਲੀ ਹੁੰਦਾ ਹੈ। ਕਿਸੇ ਚੀਜ਼ ਤੇ ਵੀ ਅਮਲ ਕਰ ਲਈਏ ਤੇ ਉੱਧਰ ਨੂੰ ਉਹਨੂੰ ਕਿਹਾ ਜਾਂਦਾ ਅਮਲੀ। ਅਮਲੀ ਜਾਮਾ ਪਹਿਨਾਉਣਾ ਕਿਸੇ ਗੱਲ ਨੂੰ, ਉਹਨੂੰ ਕਿਹਾ ਜਾਂਦਾ ਕਿ ਅਮਲੀ। ਇਹ ਇੱਕ ਗਲਤ ਰਵਾਇਤ, ਸੁਭਾਵਿਕ ਹਾਸੇ ਨਾਲ ਕਹਿਣ ਵਾਲੀ ਗੱਲ ਸਾਡੇ ਬਜ਼ੁਰਗਾਂ ਦੀ ਸੀ ਕਿ ਆਪਦੇ ਯਾਰ ਦੋਸਤ ਮਿੱਤਰ, ਓਏ ਆ ਜਾ ਓਏ ਅਮਲੀਆ। ਇਹ ਗੱਲਾਂ ਚੱਲਦੀਆਂ ਚੱਲਦੀਆਂ ਅੱਜ ਇਹਨੂੰ ਬਦਨਾਮ ਕਰ ਦਿੱਤਾ ਗਿਆ। ਪਰ ਤੁਸੀਂ ਇਹਨਾਂ ਚੀਜ਼ਾਂ ਦਾ ਭੈ ਨਾ ਰੱਖੋ। ਜੇਕਰ ਖੁੱਲ੍ਹ ਕੇ ਸਾਹਮਣੇ ਹੋਵੋਗੇ, ਸਾਥ ਦਿਓਗੇ ਤਾਂ ਤੁਹਾਡਾ ਇਹ ਮਸਲਾ ਹੱਲ ਹੋ ਸਕਦਾ ਹੈ, ਤੇ ਨਹੀਂ ਤਾਂ ਜਿਵੇਂ ਕਹਿੰਦੇ ਹੁੰਦੇ ਨਾ ਕਿ ਪੜ ਉਤੇ ਰਾਜ ਕਰੋ ਵਾਲੀਆਂ ਨੀਤੀਆਂ, ਸਰਕਾਰ ਪੰਜ ਸਾਲ ਵਾਸਤੇ ਬਣ ਜਾਂਦੀ ਹੈ, ਉਹ ਆਪਣੀਆਂ ਜੇਬਾਂ ਭਰ ਲੈਂਦੀ ਹੈ। ਅਗਲੀ ਵਾਰ ਉਹ ਬਣੇ ਨਾ ਬਣੇ, ਫਿਰ ਉਹ ਉਹ ਸਰਕਾਰ ਹੈ ਨਾ ਜਿਹੜੀ ਅਗਲੀ, ਫਿਰ ਉਹ ਗਲਤ ਕਰਨ ਲੱਗ ਜਾਂਦੀ ਹੈ। ਆਪਾਂ ਉਹਨੂੰ ਕਹਿ ਦਿੰਦੇ ਹਾਂ ਯਾਰ ਇਹ ਵੀ ਮਾੜੇ ਆ, ਅਤੇ ਫਿਰ ਦੂਜੀ ਜਿਹੜੇ ਪਹਿਲਾਂ ਵਾਲੇ ਸੀ ਉਹਨਾਂ ਦੀ ਵਾਰੀ ਫੇਰ ਆ ਜਾਂਦੀ ਹੈ। ਇਸੇ ਤਰ੍ਹਾਂ ਫਿਰ ਵਾਰੀਆਂ ਬੱਝ ਜਾਂਦੀਆਂ ਸਰਕਾਰਾਂ ਦੀਆਂ ਅਤੇ ਚੰਗਾ ਕੋਈ ਵੀ ਨਹੀਂ ਕਰਦਾ। ਜਿਹੜੇ ਚਲੇ ਜਾਂਦੇ ਆ ਉਹਨਾਂ ਨੂੰ ਅਸੀਂ ਮਾੜੇ ਬਣਾ ਕੇ ਨਕਾਰ ਦਿੰਦੇ ਹਾਂ, ਉਹ ਖਿਸਕ ਜਾਂਦੇ ਆ। ਫਿਰ ਜਿਹੜੇ ਪਹਿਲਾਂ ਵਾਲੇ ਮਾੜੇ ਹੁੰਦੇ ਆ, ਉਹ ਕੁਛ ਚੰਗੀਆਂ ਗੱਲਾਂ ਲੈ ਕੇ ਕਹਿਣ ਦੀਆਂ, ਕਰਨੀਆਂ ਕੁਛ ਨਹੀਂ ਹੁੰਦੀਆਂ, ਕਿਉਂਕਿ ਲੋਕ ਤਾਂ ਉਹੀ ਹੁੰਦੇ ਆ। ਲੋਕ ਤਾਂ ਉਹੀ ਹੈ ਨਾ ਜਿਹੜੇ ਪਹਿਲਾਂ ਲੁੱਟਣ ਵਾਲੇ ਲੁਟੇਰੇ ਲੋਕ ਹੈ, ਅਤੇ ਉਹ ਫਿਰ ਚੰਗੀਆਂ ਗੱਲਾਂ ਕਰਕੇ ਸਾਡੇ ਵਿੱਚ ਆ ਜਾਂਦੇ ਆ। ਅਸੀਂ ਫਿਰ ਉਹਨਾਂ ਨੂੰ ਸਮਾਂ ਦਿੰਦੇ ਹਾਂ, ਉਹ ਪੰਜ ਸਾਲ ਫਿਰ ਕੁਛ ਨਹੀਂ ਕਰਦੇ, ਆਪਦੀਆਂ ਮਨਮਾਨੀਆਂ ਫਿਰ ਕਰਦੇ ਆ। ਫਿਰ ਉਹਨਾਂ ਤੋਂ ਅੱਕ ਕੇ ਜਿਹੜੇ ਪਹਿਲਾਂ ਵਾਲਿਆਂ ਦੀ ਵਾਰੀ ਹੈ, ਇਹ ਵਾਰੀ ਇਸੇ ਤਰ੍ਹਾਂ ਵਾਰੀ ਤੁਰੀ ਆਉਂਦੀ ਹੈ ਦੋਸਤੋ। ਆਪਦੀਆਂ ਸਰਕਾਰਾਂ, ਇੱਕ ਮੈਂ ਗੱਲ ਜ਼ਰੂਰੀ ਕਹਿਣੀ ਚਾਹੁੰਦਾ, ਅਸਲ ਸਰਕਾਰ ਉਸ ਦਿਨ ਬਣੂਗੀ ਜਿੱਦਣ ਆਪਸੀ ਇਹਨਾਂ ਲੀਡਰ ਲੋਕਾਂ ਦੀ ਖਿੱਚੋਤਾਣ ਖਤਮ ਹੋਊਗੀ, ਇੱਕ ਦੂਜੇ 'ਤੇ ਇਹ ਇਲਜ਼ਾਮ ਲਾਉਣੋਂ ਹਟ ਗਏ, ਉੱਦਣ ਅਸਲੀ ਸਰਕਾਰ ਬਣੂਗੀ। ਜਿੰਨਾ ਚਿਰ ਇਹ ਲੜ ਰਹੇ ਹੈ, ਘੁਲ ਰਹੇ ਹੈ, ਓਨਾ ਚਿਰ ਪੰਜਾਬ ਦਾ ਕੁਛ ਵੀ ਨਹੀਂ ਸਵਾਰ ਸਕਦੇ। ਨੌਜਵਾਨਾਂ ਨੂੰ ਮੇਰੀ ਫਿਰ ਇੱਕ ਇਹੀ ਵਾਰ-ਵਾਰ ਅਪੀਲ ਹੈ, ਬੇਨਤੀ ਹੈ ਕਿ ਨੌਜਵਾਨੋ, ਜਦੋਂ ਤੁਸੀਂ ਇਹ ਗੱਲ ਵਿਚਾਰ ਲਈ ਕਿ ਸਾਡੇ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਹੋਵੇ ਜਾਂ ਕਾਰਡ ਬਣਨ ਅਤੇ ਜਾਂ ਠੇਕੇ ਖੁੱਲ੍ਹਣ ਅਫੀਮ ਪੋਸਤ ਦੇ, ਉੱਦਣ ਕਿਸੇ ਮਾਈ ਦੇ ਲਾਲ ਦੀ ਜ਼ਰੂਰਤ ਨਹੀਂ, ਕਿਸੇ ਸਰਕਾਰ ਦੀ ਜ਼ਰੂਰਤ ਨਹੀਂ ਕਿ ਇਹਨੂੰ ਰੋਕ ਸਕੇ। ਐਨ ਡੀ ਜਿਹੜਾ ਪੀ ਐਸ ਐਕਟ ਹੈ ਉਹਦੇ ਵਿੱਚੋਂ ਉਦੋਂ ਹੀ ਨਿਕਲ ਜਾਣਾ, ਆਟੋਮੈਟਿਕ ਹੀ ਨਿਕਲ ਜਾਣਾ, ਕਿਉਂਕਿ ਕਾਨੂੰਨ ਸਰਕਾਰਾਂ ਬਣਾਉਂਦੀਆਂ ਅਤੇ ਸਰਕਾਰ ਨੇ ਉਦੋਂ ਹੀ ਕਾਨੂੰਨ ਨੂੰ ਲਾਗੂ ਕਰਕੇ ਖਤਮ ਕਰ ਦੇਣਾ ਇਹਨੂੰ, ਫਿਰ ਪੁਲਿਸ ਨਹੀਂ ਫੜ ਸਕਦੀ। ਤੁਸੀਂ ਦੇਖੋ ਕਦੋਂ ਜਿੰਨਾ ਕਿੰਨਾ ਚਿਰ ਨੌਜਵਾਨ ਆ ਜਿਹੜੇ ਪੰਜਾਬ ਦੇ ਮੌਤ ਦੀ ਦਲਦਲ ਦੇ ਵਿੱਚ ਧੱਸੇ ਰਹਿਣਗੇ, ਕਿੰਨਾ ਚਿਰ ਮੌਤ ਦੇ ਮੂੰਹ 'ਚ ਜਾਣਗੇ, ਕਦੋਂ ਤੁਸੀਂ ਸਹਿਯੋਗ ਕਰਦੇ ਹੋ। ਜਦੋਂ ਆਵਾਜ਼ ਉੱਠ ਖੜ੍ਹੀ ਅਤੇ ਮੈਨੂੰ ਇੰਨਾ ਵਿਸ਼ਵਾਸ ਹੈ ਕਿ ਨੌਜਵਾਨ ਜਿੱਧਰ ਨੂੰ ਤੁਰ ਪੈਣ, ਉਸ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਫਤਿਹ ਹੀ ਫਤਿਹ ਹੈ ਅਤੇ ਫਤਿਹ ਹੋਵੇਗੀ ਵੀ। ਦੋਸਤੋ, ਵਿਚਾਰ ਕਰਿਓ। ਅਤੇ ਬਾਕੀ ਮੈਂ ਸਭ ਤੋਂ ਵੱਡੀ ਗੱਲ ਹਰ ਵੀਡੀਓ ਦੇ ਵਿੱਚ ਕਹਿੰਦਾ ਹੁੰਦਾ, ਸਾਡਾ ਆਂਢ ਗੁਆਂਢ ਆਪਸੀ ਭਾਈਚਾਰਕ ਸਾਂਝ ਨੂੰ ਬਰਕਰਾਰ ਰੱਖੋ, ਪਾਰਟੀਆਂ ਦੇ ਪਿੱਛੇ ਲੱਗ ਕੇ ਆਪਸੇ ਦੇ ਵਿੱਚ ਨਾ ਵਿਗਾੜੋ। ਵੈਰ ਵਿਰੋਧ ਦਾ ਕੋਸ਼ਿਸ਼ ਕਰੋ ਕਿ ਇਹ ਘੱਟ ਜੇ, ਕਿਵੇਂ ਘੱਟ ਜੇ। ਪਤਾ ਕੀ ਹੈ ਬਾਈ, ਅੱਗੇ ਪੁਰਾਣੇ ਸਮਿਆਂ ਦੇ ਵਿੱਚ ਨਾ ਸੁਣੀਆਂ ਨਹੀਂ ਅਸੀਂ ਹੰਢਾਈਆਂ। ਜੇ ਕੋਈ ਪਿੰਡ ਦਾ ਬੰਦਾ ਕਹਿੰਦਾ ਸੀ ਨਾ, ਉਹ ਤੀਜੇ ਪਾਸੇ ਦਾ ਮੇਰਾ ਚਾਚਾ ਹੈ, ਮੇਰਾ ਤਾਇਆ ਹੈ, ਹਾਲਾਂਕਿ ਉਹ ਸਾਡੇ ਸ਼ਰੀਕੇ ਕਬੀਲੇ ਦੇ ਲੋਕ ਹੁੰਦੇ ਸੀ। ਅਤੇ ਹੁਣ ਤਾਂ ਆਪਣਿਆਂ ਨੂੰ ਜਿਵੇਂ ਕਹਿੰਦੇ ਨਾ, ਇਹ ਇਹ ਕਿੱਥੋਂ ਇਹ ਬਣਿਆ, ਕਿੱਥੋਂ ਆ ਇਹ ਸਿਸਟਮ ਬਣਿਆ, ਕਿੱਥੋਂ ਆ? ਸਾਡੇ ਵਿੱਚੋਂ। ਜਾਂ ਤਾਂ ਅਸੀਂ ਆਪਣੇ ਬੱਚਿਆਂ ਨੂੰ ਚੰਗੀ ਸੇਧ ਨਹੀਂ ਦੇ ਸਕੇ, ਜਾਂ ਜ਼ਮਾਨਾ ਜ਼ਿਆਦਾ ਓਵਰ ਹੋ ਗਿਆ। ਇਹਨੂੰ ਕੰਟਰੋਲ ਕਰਨ ਵਾਲੀ ਇੱਕ ਤਾਕਤ ਹੈ, ਉਹ ਰੱਬ ਮਾਲਕ ਸੱਚੇ ਪਾਤਸ਼ਾਹ। ਉਹਦੀ ਕਿਰਪਾ ਦੇ ਨਾਲ ਜਦੋਂ ਨੇਕ ਨੀਤੀਆਂ ਬਣਦੀਆਂ ਤੇ ਸਾਰਾ ਕੁਝ ਕੰਟਰੋਲ ਹੋ ਜਾਂਦਾ। ਫਤਿਹ ਪ੍ਰਵਾਨ ਕਰਿਓ, ਵੀਡੀਓ ਖਤਮ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।